ਹਲੋ ਜੀ ਸਤਿ ਸ੍ਰੀ ਅਕਾਲ। ਕਾਰੇ ਕੇ ਪੀਗਾਂ ਨੂੰ ਕਿਤੇ ਨਰ ਤੇ 따ੜਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਅੱਜ ਸੰਦਰਦੇ ਜੇ ਪਾਈ ਇੱਕ ਕਦੂ ਦੇ ਕੋਕਟੇ ਕਰਨ ਬਾਰੇ। ਆਪਾਂ ਕਦੂ ਕਾਸ ਕਰ ਲਏ ਜੀ ਕਦੂ ਵਿੱਚ ਬੇਸਨ ਪਾ ਲਿਆ। ਸਵਾਦ ਅਨਸਾਰ ਵਿੱਚ ਪਾ ਲੈਣਗੇ। ਇੱਦਾਂ ਜੀ। ਆਪਾਂ ਟਮਾਟਰ ਨੇ, ਹਰੀਆਂ ਮਿਰਚਾਂ ਨੇ ਕੱਟ ਲੀਆਂ।